ਕਰ ਲਓ ਜਿਹੜਾ ਜਿੰਨਾ ਕੁ ਲੇਵਾ ਹੈਗਾ, ਤੜਕੇ ਦੀ ਚੋਈ ਹੋਈ ਦੀ ਗਾਰੰਟੀ ਹੈ ਸੇਵਕ।
ਜਮਾ ਦੇਖ ਮੱਸੀ ਮੋਟਰ ਵਾਂਗੂ ਚੱਲਦੇ ਆ ਜਮਾ, ਦੋ ਮਿੰਟਾਂ 'ਚ ਖਾਲੀ ਹੋ ਜੀ ਗਾਂ।
ਲੈ ਵੀ ਅੱਛਾ, ਲੈ ਵੀ
ਹਾਂ, ਅਗਲੇ ਦੇ ਘਰੇ ਨੌ ਦਸ ਕਿਲੋ ਬੋਲੀ ਕੱਢੀ ਆ, ਵਧੀਆ ਠੰਡੀ ਸੀਲ ਆ, ਕੋਈ ਦਿੱਕਤ ਨਹੀਂ।
ਅੱਛਾ, ਰੇਟ ਕਿੰਨਾ?
ਰਾਵਣ ਬਈ ਜੇ ਇਹ ਬੱਚੀ ਤਿਆਰ ਹੁੰਦੀ ਫੇਰ ਤਾਂ ਪਚਵੰਜਾ ਹਜ਼ਾਰ ਦੀ ਕੋਈ ਸੀਗੀ।
ਹੂੰ ਅੱਛਾ ਵੀ ਮਿੱਤਰੋ ਨਾ ਅੱਜ ਆਪਾਂ ਬਾਈ ਗੁਰਚੇਤਨ ਕੋਲੇ ਪਹੁੰਚੇ ਹੋਏ ਆ, ਪਿੰਡ ਚੌਕੇ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਇਸ ਪਿੰਡ ਨੂੰ ਬਠਿੰਡਾ।
ਹਾਂ,
ਬਾਈ ਗੁਰਚੇਤਨ ਕੋਲੇ ਨਾ ਜੇ ਗੱਲ ਕਰ ਲਈਏ ਅੱਜ ਨਾ ਆਪਾਂ ਤੁਹਾਨੂੰ ਦੋ ਗਾਵਾਂ ਦੀ ਡਿਟੇਲ ਲੈ ਕੇ ਦੇਵਾਂਗੇ। ਇੱਕ ਤਾਂ ਗਾਂ ਹੈਗੀ ਆ ਸੂਈ ਸਵਾਈ ਤੇ ਇੱਕ ਹੈਗੀ ਮਿੱਤਰੋ ਜਿਹੜੀ ਵਿਚਾਲੇ ਖੜੀ ਆ, ਇਹ ਗੱਭਣ ਗਾਂ ਆ ਗਈ ਤੇ ਪਰਲੇ ਪਾਸੇ ਵਾਲੀ ਗਾਂ ਆ ਗਈ ਬਾਈ ਦੀ ਘਰੇ ਰੱਖੀ ਹੋਈ। ਤੇ ਆਜੋ ਕੀ ਡਿਟੇਲ ਦਿੰਦਾ ਇਹਨਾਂ ਗਾਵਾਂ ਦੀ, ਬਾਕੀ ਰੇਟ ਜਿਹੜੇ ਰਹਿਣਗੇ ਉਹ ਵੀਡੀਓ ਦੇ ਵਿੱਚ ਰਹਿਣਗੇ। ਜੇ ਤੁਹਾਨੂੰ ਰੇਟ ਪਸੰਦ ਲੱਗੇ ਨਾ ਤਾਂ ਤੁਸੀਂ ਬਾਈ ਗੁਰਚੇਤਨ ਨੂੰ ਕਮੈਂਟ ਕਰਕੇ ਦੱਸ ਦਿਓ ਭਈ ਹਾਂ ਜਿਹੜੇ ਰੇਟ ਕੀਤੇ ਤਾਂ ਉਹ ਠੀਕ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਗੁਰਚੇਤਨ ਸਿੰਘ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ।
ਠੀਕ ਆ ਬਾਈ। ਗੁਰਚੇਤਨ ਬਾਈ, ਜਿਵੇਂ ਆਪਣੇ ਕੋਲੇ ਹੁਣ ਪਹਿਲਾਂ ਵੀ ਮੈਨੂੰ ਐਂ ਲੱਗਦਾ ਚਾਰ ਕੁ ਦਿਨ ਹੋਏ ਆ ਹਨਾ, ਉਹਦੇ ਵੀਡੀਓ ਪਾਈ ਸੀ, ਉਹਦੇ ਵੀ ਦੋ ਗਾਵਾਂ ਦਿਖਾਈਆਂ ਸੀ।
ਹਾਂ, ਵੀਡੀਓ ਪਾਈ ਸੀ, ਦੋ ਗਾਵਾਂ ਸੇਲ ਹੋਈਆਂ, ਵਧੀਆ ਸੇਲ ਹੋਈਆਂ, ਦੂਜੇ ਤੀਜੇ ਫੋਨ ਤੇ ਸੇਲ ਹੋ ਗਈਆਂ ਸੀਗੀਆਂ ਜੀ।
ਠੀਕ ਹੈ, ਤੇ ਕਿਵੇਂ ਰਿਹਾ ਕੰਮ ਫਿਰ? ਅੱਛਾ, ਕਮਾਲ ਹੋ ਗਈ ਫਿਰ ਯਾਰ ਹੈ।
ਹਾਂਜੀ ਹਾਂਜੀ, ਭਾਈ ਆਪਣੇ ਛੋਟੇ ਛੋਟੇ ਸੀਗੇ ਜੀ।
ਅੱਛਾ
ਹਾਂਜੀ, ਓਡੇ ਓਡੇ ਅੱਜ ਹੋਣਗੇ ਛੋਟੇ ਛੋਟੇ ਭਾ, ਲੈਣ ਦੇਣ ਵਾਲੇ ਹੋਣਗੇ ਭਾ, ਛੋਟੇ ਛੋਟੇ ਹੋਣਗੇ।
ਠੀਕ ਹੈ,
ਜਿਹੜਾ ਕੋਈ ਵੀਰ ਵੀਡੀਓ ਦੇਖੂਗਾ ਕਿਸੇ ਚੈਨਲ ਤੇ ਦੇਖਦਾ, ਪਰ ਵੀਡੀਓ ਦੋ ਵਾਰੀ ਦੇਖ ਕੇ ਫੇਰ ਬੰਦਾ ਫੋਨ ਲਾਵੇ, ਮਗਰੋਂ ਕਹਿੰਦਾ ਵੀ ਐਂ ਹੋ ਗਈ ਐਂ ਹੋ ਗਈ, ਉਹ ਗੱਲਬਾਤ ਨਾ ਹੋਵੇ।
ਠੀਕ ਹੈ, ਠੀਕ ਹੈ।
ਹਾਂਜੀ,
ਅੱਛਾ, ਪਹਿਲੇ ਨੰਬਰ ਤੇ ਕਿਹੜੀ ਗਾਂ ਦੀ ਜਾਣਕਾਰੀ ਦੇਂਗਾ?
ਇਹ ਦੂਜਾ ਸੂਆ ਸੂਈ ਹੈ ਬਈ ਜੀ।
ਆਹ ਜਿਹੜੀ ਦੂਜਾ ਸੂਆ ਸੂਈ ਹੈ ਤੇਰੀ, ਠੀਕ ਆ।
ਹਾਂਜੀ,
ਕਿੰਨੇ ਦਿਨ ਹੋ ਗਏ ਇਹਨੂੰ?
ਸੂਈ ਨੂੰ ਤੀਜਾ ਦਿਨ ਹੈ ਜੀ, ਤੀਜਾ ਦਿਨ ਹੈ।
ਤੀਜਾ ਦਿਨ,
ਆਪਾਂ ਅਗਲੇ ਦੇ ਘਰੋਂ ਦੋ ਡੰਗ ਚੋ ਕੇ ਲਿਆਂਦੀ ਹੈ, ਦੋ ਡੰਗ ਚੋ ਕੇ ਲਿਆਂਦੇ ਆ, ਕੱਲ ਹੱਥ ਨੇ ਚੋਈ, ਤੜਕੇ ਚੋਈ।
ਦੋ ਡੰਗ। ਅੱਛਾ,
ਹਾਂ, ਅਗਲੇ ਦੇ ਘਰੇ ਨੌ ਦਸ ਕਿਲੋ ਬੋਲੀ ਕੱਢੀ ਆ, ਵਧੀਆ ਠੰਡੀ ਸੀਲ ਆ, ਕੋਈ ਦਿੱਕਤ ਨਹੀਂ।
ਤੇ ਕਿੰਨਾ ਦੁੱਧ ਕਹਿ ਕੇ ਦੇਣੀ ਆਪਾਂ ਗਾਂ ਇਹ?
ਦੁੱਧ ਜੀ ਪੰਦਰਾਂ ਲੀਟਰ ਖੁੱਲਾ ਦੇਊਗੀ।
ਪੰਦਰਾਂ।
ਹਾਂ, ਦਸ ਹੁਣ ਹੈਗਾ।
ਹੁਣ ਹੈਗਾ ਦਸ।
ਅੱਜ ਆਪਣੇ ਘਰੇ ਆਈ, ਅੱਜ ਕੱਖ ਪੱਠਾ ਨਹੀਂ ਚੱਕਿਆ, ਚੱਲ ਕਿਲੋ ਖੰਡ ਘੱਟ ਮੰਨ ਲਾ ਵੀ ਜੀ ਨਹੀਂ ਲਾਇਆ ਪਸ਼ੂ ਨੇ, ਆਪਾਂ ਤੜਕੇ ਸੱਤ ਵਜੇ ਚੋ ਕੇ ਲਿਆਂਦੀ ਹੈ ਤੜਕੇ।
ਹਾਂ ਠੀਕ ਹੈ, ਖੋਲ ਫਿਰ ਕਰਾ ਆਪਾਂ ਤੋੜ ਕੇ ਦਿਖਾਈਏ।
ਹਾਂ,
ਤੇ ਗੁਰਚੇਤਨ ਇਸ ਗਾਂ ਦਾ ਰੇਟ ਕੀ ਰਹੂਗਾ ਫਿਰ?
ਬਈ ਰੇਟ ਜਾਇਜ਼ ਹੀ ਰਹੂਗਾ ਜੀ, ਲੈਣ ਦੇਣ ਵਾਲੇ ਹੋਊ।
ਠੀਕ ਹੈ, ਇਹ ਲੈ ਵੀ ਕਰਾਂ ਇੱਧਰ ਦਿਖਾ ਦੇ ਕਰਾਂ, ਪਹਿਲਾਂ ਮੂੰਹ ਦੀ ਦੇਖ ਲਓ ਮਿੱਤਰੋ, ਨਿੱਕਾ ਜਿਹਾ ਮੂੰਹ ਹੈਗਾ। ਤੇ ਲੇਵਾ ਚੈੱਕ ਕਰਵਾ ਦਾਂ ਮੈਂ ਤੁਹਾਨੂੰ। ਇਹ ਆਹ ਚੈੱਕ ਕਰ ਲਓ ਜਿਹੜਾ ਜਿੰਨਾ ਕੁ ਲੇਵਾ ਹੈਗਾ, ਤੜਕੇ ਦੀ ਚੋਈ ਹੋਈ ਦੀ ਗਾਰੰਟੀ ਹੈ ਸੇਵਕ।
ਜਮਾ ਚੋਈ ਹੋਈ ਆਪਾਂ ਆਪ ਤਸੱਲੀ ਕਰੀਏ ਦੋ ਡੰਗ।
ਠੀਕ ਆ, ਲੈ ਵੀ ਆਹ ਦੇਖ ਲਓ ਕੱਦ ਕਾਠ ਜਿਹੇ ਜਿਹਾ ਹੈਗਾ, ਆਪਾਂ ਤੁਹਾਨੂੰ ਸਾਹਮਣੇ ਦਿਖਾਤਾ। ਇੱਧਰ ਲਿਆ ਕਰਾਂ ਗੁਰਚੇਤਨ, ਫਿਰ ਰੇਟ ਦੱਸ ਇਹਦਾ ਕਿੰਨਾ ਹੈਗਾ
ਇਹਦਾ ਲੈਣ ਦੇਣ ਹੀ ਪਚਵੰਜਾ ਹਜ਼ਾਰ ਹੈ ਜੀ।
ਟਾਟਾ ਵਾਟਾ ਵਿੱਚੋਂ।
ਬਸ ਤੇਰੀ ਵੀਡੀਓ ਤੇ ਇੱਕ ਹਜ਼ਾਰ ਮਾਣ ਹੈ।
ਠੀਕ ਆ, ਹੌਲੀ। ਇਹ ਲੈ ਵੀ ਮਿੱਤਰੋ ਆਹ ਚੁਰੰਜਾ ਹਜ਼ਾਰ ਦੀ ਗਾਂ ਤੁਹਾਨੂੰ ਮਿਲ ਜੂਗੀ, ਦੁੱਧ ਪੰਦਰਾਂ ਕਿਲੋ ਪਾ ਦੂਗੀ। ਬਾਕੀ ਇੱਥੇ ਆਪਦੀ ਦੋ ਡੰਗ ਦੀ ਚਬਾਈ ਕਰਕੇ ਗਰੰਟੀ ਆਪਦੀ ਤੁਹਾਡੀ ਜਿਹੜੀ ਹੈਗੀ ਤਸੱਲੀ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਬਣਦੀ ਆ। ਅੱਛਾ ਗੁਰਚੇਤਨ, ਮੈਨੂੰ ਐਂ ਦੱਸ ਜਿਹੜੀ ਤੇਰੇ ਕੋਲੇ ਆਹ ਗੱਭਣ ਗਾਂ ਆ ਗਈ ਬਾਈ,
ਹਾਂਜੀ, ਇਹਦੇ ਧਾਰਾ ਮਰਵਾ ਦੇਣਾ, ਬੱਚਾ ਛੱਡ ਕੇ ਆਪਾਂ ਜੀ, ਬੱਚਾ ਛੱਡ ਕੇ ਧਾਰਾ ਮਰਵਾ ਦੇਣਾ, ਚੈੱਕ ਕਰਵਾ ਦੇਣਾ।
ਹੈਂ ਮਾਰ ਫਿਰ ਕਰ ਮਾਰ। ਲੈ ਵੀ ਮਿੱਤਰੋ ਬੱਚਾ ਦਿੱਤਾ ਛੱਡ, ਤੇ ਜਿਵੇਂ ਕਹਿੰਦੇ ਹੁੰਦੇ ਨਿਸ਼ਾਨੀ ਹੁੰਦੀ ਹੈ, ਜਦੋਂ ਕਹਿੰਦੇ ਹੁੰਦੇ ਵੀ ਗਾਵਾਂ ਨੇ ਪਿਸ਼ਾਬ ਕਰ ਲਿਆ ਤਾਂ ਉਹ ਗੁਰਚੇਤਨ ਫਿਰ ਨਿਸ਼ਾਨੀ ਇਹੀ ਹੈ ਵੀ ਲਾ ਲਈ। ਉਦੋਂ ਮੈਨੂੰ ਐ ਮੈਨੂੰ ਐ ਲੱਗਦਾ ਤੇਰੀ ਗੱਭਣ ਵੀ ਲਾ ਹੈ।
ਜਮਾ ਜੀ, ਜਮਾ ਜੀ।
ਲੈ ਦੋਨਾਂ ਨੇ ਚਲਾਤਾ ਕੰਮ, ਮੈਨੂੰ ਲੱਗਦਾ ਗੱਭਣੂ ਲਾਹੇ ਹਨਾ।
ਠੰਡੀ ਸੀਲ ਤਾਂ ਇੰਨੀ ਆਈ ਜਿੰਨੀ ਵੀ ਕਹਿ ਦਿਓ, ਚਾਹੇ ਨਿਆਣਾ ਪਾ ਲਓ ਚਾਹੇ ਨਾ ਪਾ ਲਓ, ਪਰ ਨਿਆਣਾ ਸਬੂਤ ਹੈ, ਸਬੂਤ ਹੈ।
ਅੱਛਾ, ਸਬੂਤ ਹੈ। ਇਹ ਲਿਆ ਵੀ ਤੇਰਾ ਧਾਰ ਤੂੰ ਕਿਵੇਂ ਹੈ?
ਜਮਾ ਜੀ ਇੱਕ ਨੰਬਰ ਹੈ। ਦੇਖ ਦੇਖ ਮੱਸੀ ਮੋਟਰ ਵਾਂਗੂ ਚੱਲਦੇ ਆ ਜਮਾ, ਦੋ ਮਿੰਟਾਂ 'ਚ ਖਾਲੀ ਹੋਊ ਜੀ ਗਾਂ।
ਹਾਂ, ਲੈ ਵੀ। ਅੱਛਾ, ਲੈ ਵੀ ਮਗਰ ਲੈਣੀ ਚਵਾਈ ਤਾਂ ਹੈਗਾ ਪੂਰਾ ਸਿਰਾ ਮੂਹਰੇ ਮਰੀ।
ਹਾਂ,
ਇਹ ਲੈ ਵੀ ਆਹ ਚੈੱਕ ਕਰ ਲਓ ਮੂਹਰਲੇ ਦੀਆਂ ਧਾਰਾਂ।
ਜਮਾ ਇੱਕ ਨੰਬਰ ਹੈ ਜੀ।
ਠੀਕ ਹੈ, ਲੈ ਵੀ ਆਹ ਦੇਖ ਲਓ ਹੁਣ ਤੁਸੀਂ। ਠੀਕ ਆ, ਆ ਜਾ ਕਰਾਂ। ਚੁਰੰਜਾ ਹਜ਼ਾਰ ਦੀ।
ਹਾਂਜੀ, ਚੁਰੰਜਾ ਹਜ਼ਾਰ ਦੀ।
ਇਹਦਾ ਸੂਆ ਕਿੰਨਵਾਂ ਬਈ ਤੇਰਾ?
ਇਹਦਾ ਦੂਜਾ ਸੂਆ ਜੀ।
ਇਹਦਾ ਦੂਜਾ ਸੂਆ।
ਹਾਂਜੀ, ਇਹ ਲੈ ਜੂ ਦਸ ਬਾਰਾਂ ਦਿਨ।
ਕਿੰਨੇ ਦਿਨ ਬਾਕੀ ਪਏ ਆ? ਅੱਛਾ, ਦਸ ਬਾਰਾਂ ਦਿਨ ਬਾਕੀ ਪਏ। ਕਿੰਨੇ ਦੁੱਧ ਵਾਲੀ ਗਾਂ ਤੇਰੀ ਇਹ?
ਹਾਂਜੀ, ਦੁੱਧ ਪੰਦਰਾਂ ਲੀਟਰ, ਚੌਦਾਂ ਪੰਦਰਾਂ ਲੀਟਰ ਖੁੱਲਾ ਕੱਢੂਗੀ।
ਤੇ ਥਣਾ ਥੁਣਾ ਦੀ ਜਮਾ ਗਰੰਟੀ ਰਹੂ।
ਜਮਾ ਓਕੇ, ਇੱਕ ਨੰਬਰ ਹੈ ਜੀ, ਜਮਾ ਗਰੰਟੀ।
ਲਿਆ ਫਿਰ ਕਰਾ ਇੱਧਰਲੇ ਪਾਸੇ ਲਿਆ। ਲੈ ਵੀ ਮਿੱਤਰੋ, ਇਹ ਗਾਂ ਲੰਮੀ ਲੰਮੀ ਬਹੁਤ ਆ, ਰੰਗ ਦੇਖ ਲਓ ਤੁਸੀਂ। ਤੇ ਥਣਾ ਤੋਂ ਜਿਹੜੀ ਹੈਗੀ ਆ ਉਹ ਆਪਾਂ ਤੁਹਾਨੂੰ ਕੈਮਰਾ ਲਾ ਕੇ ਦਿਖਾ ਦਿੰਨੇ ਆ। ਹਜੇ ਦਸ ਦਿਨ ਬਾਕੀ ਪਿਆ। ਥੋੜੀ ਨਿੱਕੀ ਜਿਹੀ ਬੁੱਬੀ ਹੈਗੀ ਇੱਕ ਥਣ ਦੇ ਕੋਲੇ, ਪਰ ਉਹ ਚਲਦੀ ਚੁਲਦੀ ਤਾਂ ਨਹੀਂ ਹੈਗੀ।
ਨਹੀਂ, ਜਮਾ ਨਹੀਂ ਚੱਲਦੀ।
ਲੈ ਵੀ ਲੇਵਾ ਜਿਹੜਾ ਹੈਗਾ ਉਹ ਸਾਫ਼ ਆ। ਫਿਰ ਇਹਦਾ ਗੁਰਚੇਤਨ ਜਿਹੜਾ ਰੇਟ ਰਹਿਣਾ, ਇਹਦਾ ਰੇਟ ਕਿੰਨਾ?
ਰਾਵਣ ਬਈ, ਜੇ ਇਹ ਬੱਚੀ ਤਿਆਰ ਹੁੰਦੀ ਫੇਰ ਤਾਂ ਪਚਵੰਜਾ ਹਜ਼ਾਰ ਦੀ ਕੋਈ ਸੀਗੀ।
ਹੂੰ, ਅੱਛਾ, ਤੇ ਹੁਣ
ਹਾਂ, ਕੋ ਦਸ ਦਿਨ ਸਾਂਭ ਕੇ ਫੇਰ ਤਾਂ ਪਚਵੰਜਾ ਹਜ਼ਾਰ ਦੀ, ਹੁਣ ਪੰਤਾਲੀ ਹਜ਼ਾਰ ਦੀ ਦੇ ਦਿਆਂਗੇ।
ਅੱਛਾ ਠੀਕ ਆ।
ਹਾਂ,
ਲੈ ਵੀ ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਪੰਦਰਾਂ ਪੰਦਰਾਂ ਲੀਟਰ ਵਾਲੀ ਪੰਤਾਲੀ ਹਜ਼ਾਰ ਰੁਪਏ ਦੀ ਮਿਲ ਜੂਗੀ ਤੁਹਾਨੂੰ। ਬਣਦੇ ਕਰਾਂ। ਅੱਛਾ ਗੁਰਜੀਤ, ਨੰਬਰ ਕਿਹੜਾ ਚੱਲਦਾ?
ਚੁਰਾਨਵੇਂ ਸੱਤ ਇਕਿਆਸੀ ਸੱਠ ਚਾਰ ਬਿਆਸੀ,
ਠੀਕ ਆ, ਤੇ ਕੋਈ ਹੋਰ ਨੰਬਰ?
ਹੋਰ ਪੂਰਾ ਸੱਤ ਸੌ ਅਠਾਨਵੇਂ ਤਰੇਹਠ ਚਾਰ ਸੌ ਛੱਤੀ।
ਠੀਕ ਆ। ਲੋ ਵੀ ਮਿੱਤਰੋ, ਇਹ ਸੀ ਬਾਈ ਗੁਰਚੇਤਨ ਚੌਕੇ ਪਿੰਡ ਤੋਂ। ਜੇ ਕਿਸੇ ਭਰਾ ਨੂੰ ਦੋਨੇ ਗਾਵਾਂ ਦੇ ਵਿੱਚੋਂ ਕੋਈ ਵੀ ਫਿੱਟ ਆਉਂਦੀ ਹੈ ਨਾ, ਇੱਥੇ ਆਇਓ, ਇੱਥੇ ਆ ਕੇ ਤਸੱਲੀ ਕਰ ਲਿਓ। ਗਾਵਾਂ ਜਿਹੜੀਆਂ ਹੈਗੀਆਂ ਲੇਵੇ ਤੋਂ ਦੋਨੇ ਹੀ ਸਾਫ਼ ਸੁਥਰੀਆਂ। ਤੇ ਕਿਵੇਂ ਲੱਗੇ ਬਾਈ ਦੇ ਗਾਵਾਂ ਦੇ ਰੇਟ ਦੱਸਿਓ ਫਿਰ। ਧੰਨਵਾਦ ਸਾਰੇ ਭਰਾ।